ਸੁਣ ਸੁਣੇ, ਵੱਡਾ ਤੇਰਾ ਦਰਬਾਰ, ਸੱਚਾ ਤੁਧ ਤਖਤ, ਵੱਡੀ ਹੂੰ ਵੱਡਾ, ਅਪਾਰ ਤੇਰਾ ਮਰਤਬਾ। ਤੇਰਾ ਘਰ ਆਨੰਦ ਵਧਾਈ, ਤੁਧ ਘਰ ਮਾਨ ਮਹੱਤਾ ਤੇਜ, ਆਪਣਾ ਆਪ ਜਰ। ਨਾਨਕ ਨਾਮ ਮਿਲੇ ਵਡਿਆਈ, ਏਦੂੰ ਉੱਪਰ ਕਰਮ ਨਹੀਂ। ਜੇਕਰ ਹੁੰਦੇ ਮੰਗਣ ਜਾਈਐ, ਫੇਰ ਉਲਾਂਭਾ ਮਿਲੈ ਤੈ। ਸਾਡਾ ਜੀ ਤਾਂ ਕਰਦਾ ਸੀ ਬਹਿ ਕੇ ਬੋਲਣ ਨੂੰ, ਪਰ ਇੱਕ ਪਾਸੇ ਪਿੰਡ ਵਾਲਿਆਂ ਦੇ ਦਰਸ਼ਨ ਕਰਨ ਨੂੰ ਵੀ ਜੀ ਕਰਦਾ ਸੀ, ਇਸ ਕਰਕੇ ਖੜ੍ਹੇ ਹਾਂ। ਸਾਡੇ ਵੀਰ, ਬਜ਼ੁਰਗ, ਮਾਵਾਂ, ਭੈਣਾਂ ਕਦੋਂ ਦੀਆਂ ਇੱਥੇ ਰਹਿ ਰਹੇ ਆ, ਇਸ ਲਈ ਸਾਨੂੰ ਇਹ ਚਾਅ ਸੀ ਵੀ ਖੜ੍ਹ ਕੇ ਬੋਲੀਏ। ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਸੁੱਧ ਸਿੰਘ ਜੀ, ਬਾਬਾ ਰਵਿੰਦਰ ਸਿੰਘ ਜੀ, ਬਾਬਾ ਰੇਸ਼ਮ ਸਿੰਘ ਜੀ, ਸਾਡੇ ਬਾਬਾ ਗੁਰਚਰਨ ਸਿੰਘ ਜੀ ਦਿੱਲੀ ਤੋਂ ਆਏ ਹੈ। ਇਹ ਸਾਡੇ ਪਿਆਰ ਵਾਲੇ ਮਹਾਂਪੁਰਸ਼ ਹੈ, ਸਤਿਕਾਰਯੋਗ ਹੈ। ਟੂ the point ਹੀ ਅਸੀਂ ਗੱਲਾਂ ਕਰਾਂਗੇ, ਬਾਹਲੀਆਂ ਨਹੀਂ ਕਰਾਂਗੇ। ਵਡਿਆਈ ਕਿਹਦੀ ਹੈ? ਗੁਰੂ ਸਾਹਿਬ ਦੀ। ਜਿਹੜੇ ਸਮਾਗਮ ਦੇ ਵਿੱਚ ਤੁਸੀਂ ਬੈਠੇ ਹੋ, ਸਭ ਤੋਂ ਵੀ ਵੱਡੀ ਤੁਹਾਨੂੰ ਖੁਸ਼ੀ ਦੀ ਗੱਲ ਦੱਸਣ ਲੱਗੇ ਆ, ਉਹ ਕਿਹੜੀ ਹੈ? ਧੰਨ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ, ਉਹਨਾਂ ਦੇ ਵੱਡੇ ਸੁਪੁੱਤਰ ਬਾਬਾ ਸ੍ਰੀ ਚੰਦ ਜੀ, ਉਹਨਾਂ ਦਾ ਵੀ ਅੱਜ ਜਨਮ ਦਿਹਾੜਾ ਹੈ। ਇਹ ਖੁਸ਼ੀ ਦੀ ਗੱਲ ਹੈ। ਤੇ ਕੀੜੇ ਮਕੌੜੇ ਤਾਂ ਨਾਲ ਹੀ ਆ ਜਾਂਦੇ ਆ ਸਾਰੇ। ਇਸ ਤਰ੍ਹਾਂ ਭਾਈ ਕਿੱਡੀ ਵੱਡੀ ਬਾਬਾ ਜੀ ਨੇ ਕਿਰਪਾ ਕੀਤੀ ਹੈ। ਸਾਡਾ ਇੱਕੋ ਹੀ ਫੁਰਨਾ ਹੁੰਦਾ ਸੀ, ਜਿਉਂ ਬਾਬਾ ਜੀ ਦੇ ਚਰਨਾਂ 'ਚ ਗਏ ਹੈ, ਬਈ ਬਾਬਾ ਜੀ ਇਹੋ ਜਿਹੀ ਮਿਹਰ ਕਰ ਦਿਓ ਕਿ ਪਿੰਡ ਦਾ ਨਾਂ ਨਿਕਲੇ, ਇਹੋ ਜਿਹੀ ਕਿਰਪਾ ਰੱਖੋ ਸਾਡੇ ਤੇ, ਅਸੀਂ ਇਸ ਤਰ੍ਹਾਂ ਤੁਹਾਡੀ ਸੇਵਾ ਕਰੀਏ। ਧੰਨ ਧੰਨ ਬਾਬਾ ਨਰੈਣ ਸਿੰਘ ਜੀ ਮਹਾਰਾਜ ਇੱਕ ਦਿਨ ਪੁੱਛਣ ਲੱਗੇ, ਬਈ ਸਭ ਤੋਂ ਵੱਡੀ ਨਾਨਕਸਰ ਦੇ ਵਿੱਚ ਕੀ ਚੀਜ਼ ਹੈ? ਹੁਣ ਜਵਾਕ ਨੂੰ ਕੀ ਪਤਾ ਸੀ, 20 ਕੁ ਸਾਲ ਦੇ ਸੀ ਉਦੋਂ। ਮੈਂ ਕਿਹਾ, ਬਾਬਾ ਜੀ ਆਪ ਕਿਰਪਾ ਕਰੋ, ਮੈਨੂੰ ਕੀ ਪਤਾ ਹੈ। ਬਾਬੇ ਕਹਿੰਦੇ ਆ, ਸਾਨੂੰ ਕੁਛ ਹੋਰ ਬਚਨ ਕਿਹਾ ਕਰਦਾ ਉਹਨਾਂ ਨੇ, ਹੈਂ, ਪੁੱਛਦੇ ਤੈਨੂੰ ਹੈ, ਤੂੰ ਮੈਨੂੰ ਕਹਿੰਦਾ ਵੀ ਦੱਸੋ। ਬਾਬੇ ਕਹਿੰਦੇ, ਤੂੰ ਦੱਸ, ਜੋ ਆਉਂਦੀ ਹੈ ਦੱਸ ਦੇ। ਦਾਸ ਨੇ ਕਿਹਾ, ਬਾਬਾ ਜੀ ਫਿਰ ਸਭ ਤੋਂ ਵੱਡਾ ਤਾਂ ਜੀਵਨ ਹੈ। ਜੇ ਮਹਾਂਪੁਰਸ਼ ਦਾ ਜੀਵਨ ਹੈ, ਉੱਚਾ ਸੁੱਚਾ ਹੈ, ਜਿਹੋ ਜਿਹਾ ਮਾਂ ਦੇ ਪੇਟੋਂ ਜਨਮਿਆ, ਸਾਬਤ ਸੂਰਤ ਹੈ, ਤਾਂ ਉਹ ਦੁਨੀਆ ਤੇ ਉਹ ਬਾਬਾ ਜੀ ਉਹਦੀ ਜੈ ਜੈਕਾਰ ਕਰਾਉਂਦੇ ਆ। ਬਾਬਾ ਜੀ ਕਹਿੰਦੇ, ਮੈਨੂੰ ਹਾਂ ਇਹ ਚੀਜ਼ ਦੀ ਲੋੜ ਸੀ।
ਬੜੀ ਸੇਵਾ ਕਰਾਈ। ਮਹਾਂਪੁਰਸ਼ਾਂ ਨੇ ਤਵੀਆਂ ਦੀ ਗੱਲ ਦੱਸੀ ਵੀ ਇਹਨਾਂ ਚਾਰ ਜਾਣਿਆਂ ਨੇ ਤਵੀਆਂ ਚੱਕ ਕੇ ਧਰਤੀਆਂ। ਉਹ ਅਸੀਂ ਚਾਰ ਨਹੀਂ ਸੀ, ਅਸੀਂ ਤਾਂ ਇੱਕ ਬੁੱਤ ਸੀ। ਬਾਬਾ ਜੀ ਨੇ ਦੋ ਦੋ ਸੋਟੀਆਂ ਮਾਰ ਕੇ ਕਹਿੰਦੇ, ਚੱਕੋ ਤਵੀਆਂ, ਰੱਖੋ ਵਿੱਚ। ਮੈਂ ਕਿਹਾ, ਦੇਖਦੇ ਕੀ ਹੋ, ਪਾ ਲਓ ਹੱਥ। ਅਸੀਂ ਇਹ ਨਹੀਂ ਸੋਚਿਆ ਵੀ ਡਿੱਗਣਗੀਆਂ, ਅੱਖਾਂ ਮੀਚ ਕੇ ਜ਼ੋਰ ਦੀ ਚੱਕੀਆਂ। ਜਦੋਂ ਚੱਕੀਆਂ ਤੇ ਬਾਬਾ ਜੀ ਨੇ ਆ ਜਿਹੜੀ ਸੋਟੀ ਹੈ, ਮੇਰੇ ਕੋਲ ਇਹੋ ਜਿਹੀ ਸੋਟੀ ਐ, ਸੋਟੀ ਲਾਈ, ਕਹਿੰਦੇ ਲਓ ਮੈਂ ਵੀ ਲੱਗਦਾ ਨਾਲ। ਤਵੀਆਂ ਵਿੱਚ ਚਲਿਆ, ਤਵੀਆਂ ਵਿੱਚ ਚਲੀਆਂ ਗਈਆਂ, ਉਹ ਪੁੱਠੇ ਲੋਟ ਰੱਖੀਆਂ ਗਈਆਂ। ਜਿਹੜੇ ਤਰੀਕੇ ਨਾਲ ਆਪਾਂ ਖਿੱਚਦੇ ਹੁੰਦੇ, ਉਹ ਟਾਇਰਾਂ ਵਾਲੇ ਪਾਸੇ ਹੋ ਗਿਆ। ਤੇ ਅਸੀਂ ਬੀਲੀ ਗਏ, ਸਰਦਾਰ ਬਲਵੀਰ ਸਿੰਘ ਹੋਣੀ ਦਾਲੇ ਦਾਲੇ ਮਗਰ ਹੱਥ ਕੀਤੇ ਵੇ, ਦਾਲੇ ਦਾਲੇ ਤੁਰੇ ਫਿਰਨ। ਮੈਨੂੰ ਕਹਿੰਦੇ, ghala singh, ਤਵੀਆਂ ਕਿਹਨੇ ਰੱਖੀਆਂ? ਮੈਂ ਕਿਹਾ ਜੀ ਅਸੀਂ ਚਾਰ ਬੰਦੇ ਸੀ ਰੱਖਣ ਵਾਲੇ, ਅਸੀਂ ਰੱਖੀਆਂ। ਕਹਿੰਦੇ ਨਾ, ਇਹਨਾਂ ਨੂੰ 20 ਬੰਦੇ ਨਹੀਂ ਰੱਖ ਸਕਦੇ, ਤੂੰ ਕਹਿੰਦਾ ਤਵੀਆਂ ਚਾਰ ਬੰਦਿਆਂ ਨੇ ਰੱਖੀਆਂ, ਮੈਨੂੰ ਸਹੀ ਤਰੀਕੇ ਨਾਲ ਦੱਸ। ਮੈਂ ਕਿਹਾ ਜੀ ਰੱਖੀਆਂ ਸੀ ਚਾਹੁੰਦੇ, ਬਾਬਾ ਜੀ ਨੇ ਸੋਟੀ ਲਾਈ ਸੀ, ਸਾਨੂੰ ਤਾਂ ਹੀ ਪਤਾ ਲੱਗਿਆ ਵੀ ਉਹ ਵਿੱਚ ਚਲੀਆਂ ਗਈਆਂ। ਬਾਬੇ ਕਹਿੰਦੇ ਹਾਂ ਠੀਕ ਹੈ। ਇਹ ਮਹਾਂਪੁਰਸ਼ਾਂ ਦੀ ਤਾਕਤ ਹੁੰਦੀ ਹੈ, ਇਹ ਉਹਨਾਂ ਦੀ ਰਜਾ ਹੁੰਦੀ ਹੈ। ਉਹ ਤਾਂ ਸਾਨੂੰ ਮਾਰ-ਮਾਰ ਖੀਰ ਖਵਾਉਂਦੇ ਸੀ, ਸਾਡਾ ਜੀਵਨ ਬਣਾਉਂਦੇ ਸੀ। ਅੱਜ ਸਾਧ ਸੰਗਤ ਜੀ, ਜਿੱਥੇ ਆਪਾਂ ਖੁਸ਼ੀ ਦੇ ਵਿੱਚ ਬੈਠੇ ਆ, ਸਾਡੇ ਅੱਜ 9 ਜ਼ਿਲ੍ਹੇ ਪਾਣੀ ਵਿੱਚ ਆਏ ਹੋਏ ਆ। ਬੜਾ ਦੁੱਖ ਲੱਗਦਾ ਹੈ। ਇਹ ਮੁੰਡੇ ਟੈਲੀਵਿਜ਼ਨ ਤੇ ਵਿਖਾਉਣ ਲੱਗ ਜਾਂਦੇ, ਮੈਂ ਇਹਨਾਂ ਨੂੰ ਕੱਲ੍ਹ ਕਿਹਾ ਮੈਨੂੰ ਨਾ ਵਿਖਾਓ, ਦੁੱਖ ਲੱਗਦਾ, ਰੋਣ ਆਉਂਦਾ ਉਹ। ਪਰ ਅੱਜ ਆਪਣੇ ਤੇ ਮਿਹਰ ਹੈ ਗੁਰੂ ਸਾਹਿਬ ਦੀ। ਆਪਣੇ ਜ਼ਿਲ੍ਹੇ ਜਿੱਦਾਂ ਮਾਲਵਾ ਹੈ, ਸਭ ਗੁਰੂ ਦੀ ਕਿਰਪਾ ਨਾਲ ਠੀਕ ਠਾਕ ਹੈ, ਚੜ੍ਹਦੀ ਕਲਾ ਵਿੱਚ ਹੈ। ਫਿਰ ਅਸੀਂ ਕੱਲ੍ਹ ਹੀ ਇਹਨਾਂ ਨੂੰ ਆਰਡਰ ਕੀਤਾ, ਕੁਝ ਬੰਦਿਆਂ ਨੂੰ ਕਿਹਾ, ਮੈਂ ਕਿਹਾ ਵੀ ਆਪਾਂ ਵੀ 5-6 ਟਰੱਕ ਭਰ ਕੇ ਕੰਬਲਾਂ ਦੇ, ਜਾਕਟਾਂ ਦੇ, ਬੂਟਾਂ ਦੇ, ਜਰਸੀਆਂ, ਇਹੋ ਜਿਹਾ ਸਮਾਨ ਇੰਨਾ ਲੈ ਕੇ ਜਾਈਏ ਕਿ ਬਈ ਸਾਡੇ ਇਲਾਕੇ ਦੀਆਂ ਪੰਚਾਇਤਾਂ ਨੂੰ ਲੈ ਕੇ ਜਾਵਾਂਗੇ ਨਾਲ। ਜਿਵੇਂ ਸਾਡੇ ਸਰਪੰਚ ਸਾਹਿਬ ਮਾਣੂਕਿਆਂ ਦੀ ਸੰਗਤ ਬੈਠੀ ਆ, ਆਏ ਬੈਠੇ ਆ, ਹੋਰ ਵੀ ਬਹੁਤ ਬੈਠੇ ਆ, ਚਰਨ ਸੋਹਣੀ ਰਾਏਸਰ ਤੋਂ ਬੈਠੇ ਆ, ਤੇ ਸਾਡੇ ਗੁਰਜੰਟ ਸਿੰਘ ਹੋਣੀ ਚੰਨਣਵਾਲ ਤੋਂ, ਜਾਣੀ ਦੀ ਮੈਂ ਕਿਹਾ ਉਹਨਾਂ ਨੂੰ ਮੂਹਰੇ ਲਾਵਾਂਗੇ ਤੇ ਉਹ ਫਿਰ ਵੰਡਣਗੇ ਉੱਥੇ ਸਾਰੇ। ਬਈ ਆਪਾਂ ਵੀ ਇਹ ਸੇਵਾ ਕਰੀਏ, ਸਿਰਫ ਅਸੀਂ ਤਾਂ ਇੱਕ ਮੂਹਰੇ ਖੜਨਾ ਹੀ ਹੈ, ਇੱਥੋਂ ਮੱਥਾ ਟੇਕ ਕੇ ਤੋਰ ਦੇਣਾ ਹੈ, ਪਰ ਸੰਗਤਾਂ ਦੀ ਸੇਵਾ ਇਹਨਾਂ ਨੇ ਕਰਨੀ ਹੈ। ਇਹ ਚੀਜ਼ਾਂ ਵਸਤੂ ਕੁਛ ਨਹੀਂ ਹੁੰਦੀਆਂ। ਜਿਹੜੇ ਪਾਣੀ ਦੇ ਵਿੱਚ ਪਾਣੀ ਦੇ ਵਿੱਚ ਸਾਰਾ ਰਾਸ਼ਨ ਡੁੱਬ ਗਿਆ, ਕਣਕਾਂ ਫੁੱਲ ਗਈਆਂ, ਮੰਜੇ ਖਰਾਬ ਹੋ ਗਏ, ਕਈ ਬਿਰਧ ਬਜ਼ੁਰਗ ਵਿਚਾਰੇ ਸਰੀਰ ਵੀ ਛੱਡ ਗਏ, ਕਟਰੂ ਬਸਰੂ ਵੀ ਮਰ ਗਏ, ਬਹੁਤ ਕੁਛ ਹੋਇਆ। ਤੁਸੀਂ ਰੋਜ਼ ਟੈਲੀਵਿਜ਼ਨਾਂ 'ਚ ਵੇਖਦੇ ਆ। ਇਹ ਬੜੇ ਦੁੱਖ ਦੀ ਗੱਲ ਹੈ। ਅਸੀਂ ਉਹ ਕਿਹੜਾ ਦਿਨ ਰੱਖਿਆ? ਉਹ ਰੱਖਿਆ ਸੀ 26 ਆ 9ਵੇਂ ਮਹੀਨੇ ਦੀ 26 ਤਰੀਕ, ਕਿ ਸਤੰਬਰ ਹੈ, ਮੈਂ ਭੁੱਲ ਜਾਂਦਾ, ਤੇ ਇਸ ਤਰ੍ਹਾਂ 9ਵਾਂ ਮਹੀਨਾ 26 ਤਰੀਕ ਰੱਖੀ ਹੈ। ਤੇ ਇਸ ਤਰ੍ਹਾਂ ਭਾਈ ਇਹ ਜਿੰਨਾ ਕੁ ਸੇਵਾ ਕਰਾਂਗੇ ਓਨਾ ਫਾਇਦਾ ਹੀ ਹੈ। ਤੇ ਇਹ ਭਾਈ ਵੱਡੀ ਚੀਜ਼ ਹੈ, ਲੋਕਾਂ ਤੇ ਆਫਤ ਆਈ ਹੈ, ਬਾਬਾ ਜੀ ਕਿਰਪਾ ਕਰਦੇ ਆ। 68 ਤੀਰਥ ਸਗਲ ਪੁੰਨ ਜੀ ਦਇਆ ਪਰਵਾਨ। ਜਿਹੜੀ ਦਇਆ ਕਰਨੀ ਜੀਆਂ ਤੇ ਏਡੀ ਵੱਡੀ ਚੀਜ਼ ਹੈ। ਕਿਤੇ ਕਿ ਕੋਈ ਰਾਜੇ ਨੇ ਸੰਨਿਆਸ ਲੈ ਲਿਆ, ਕੋਈ ਸਾਧੂ ਬੈਠਾ ਤਪੱਸਿਆ ਕਰਦਾ ਸੀ ਤੇ ਉਹਨੇ ਇੱਕ ਤਰਸੂਲ ਗੱਡ ਲਿਆ ਕੋਲੇ। ਉਹ ਕਹਿੰਦਾ ਜੀ, ਇਹ ਕਹਿੰਦੇ ਜਦੋਂ ਇਹ ਹਰਾ ਹੋ ਗਿਆ ਮੇਰੀ ਤਪੱਸਿਆ ਪੂਰੀ ਹੋ ਜੂ। ਉਹਨਾਂ ਵੀ ਆਪਦਾ ਸ਼ਸਤਰ ਗੱਡ ਲਿਆ, ਉਹ ਵੀ ਬਹਿ ਗਏ ਉੱਥੇ ਤਪੱਸਿਆ ਕਰਨ ਵੀ ਚਲੋ ਸਾਧੂ ਕੋਲੇ ਬਹਿ ਜਾਂਦੇ ਆ। ਦੋ ਤਿੰਨ ਚਾਰ ਮਰਹੱਟੇ ਦੋ ਬੇਟੀਆਂ ਨੂੰ ਬੰਨ੍ਹੀ ਜਾਣ, ਗੱਡੇ ਤੇ ਲੱਦੀਆਂ ਹੋਈਆਂ, ਉਹ ਚੀਕਾਂ ਮਾਰਨ ਵੀ ਸਾਨੂੰ ਕੋਈ ਛਡਾਵੇ, ਕੋਈ ਮਰਦ ਵੇਖਦਾ ਹੋਵੇ ਸਾਡੀ ਰੱਖਿਆ ਕਰੇ, ਉੱਚੀ ਉੱਚੀ ਰੋਣ, ਉਹ ਲਫੇੜੇ ਮਾਰਨ, ਉਹਨਾਂ ਨੂੰ ਟਚਕਰੀਆਂ ਕਰਨ। ਤੇ ਉਹ ਜਿਹੜਾ ਰਾਜਾ ਸੀ ਸਾਧੂ ਨੂੰ ਕਹਿਣ ਲੱਗਿਆ ਵੀ ਚੱਲੀਏ, ਦੋ ਆਪਾਂ ਹੈ, ਦੋ ਤਿੰਨ ਉਹ ਹੈ, ਆਪਾਂ ਮੁਕਾਬਲਾ ਕਰਕੇ ਛਡਾ ਲਾਂਗੇ। ਉਹ ਕਹਿੰਦਾ ਤਾਂ ਬਰਮ ਦਾ ਰੌਲਾ, ਆਪਾਂ ਕੀ ਲੈਣਾ, ਤਾਂ ਹੁੰਦੇ ਹੀ ਰਹਿੰਦੇ ਆ ਰੋਜ਼। ਉਹ ਕਹਿੰਦਾ ਫਿਰ ਮੈਂ ਤਾਂ ਨਹੀਂ ਰਹਿ ਸਕਦਾ। ਉਹਨੇ ਸ਼ਸਤਰ ਚੱਕਿਆ, ਐਸਾ ਲੋਹਾ ਲਿਆ ਉਹਨਾਂ ਤਿੰਨਾਂ ਚੋਂ, ਉਹਨੂੰ ਸੋਧ ਕੇ ਭਜਾ ਕੇ ਉਹ ਬੀਬੀਆਂ ਨੂੰ, ਬਹੂ ਬੇਟੀਆਂ ਨੂੰ ਬੰਨੀਆਂ ਹੋਈਆਂ ਨੂੰ ਉਹਨਾਂ ਦੇ ਘਰੀਂ ਛੱਡ ਕੇ ਆਇਆ। ਜਦੋਂ ਆ ਕੇ ਬੈਠਾ ਤੇ ਉਹਦੀ ਤਾਂ ਜਿਹੜਾ ਤਰਸੂਲ ਜਾਂ ਸਵੇਰ ਨੂੰ ਨਗਰਾਂ ਕੱਢਿਆ ਆ। ਇਹ ਹੈ ਇੱਕ ਦਇਆ, ਦਇਆ ਕਰਨੀ। ਇਹ ਤਾਂ ਹੈ ਤੁਹਾਨੂੰ ਸੁਣਾਇਆ ਅਸੀਂ ਪਾਣੀ ਵਾਲਾ ਪ੍ਰੋਗਰਾਮ। ਅਸੀਂ ਹੋਰ ਵੀ ਬੰਦਿਆਂ ਨੂੰ ਕਿਹਾ, ਮੈਂ ਕਿਹਾ ਵੀ ਵੱਧ ਤੋਂ ਵੱਧ ਜਿਹੜਾ ਪਾਠੀ ਜਿੱਥੇ ਪੈਂਦੇ ਆ ਨਾ, ਉਹ ਕੋਠਾ ਭਰ ਕੇ ਟਰੱਕ ਭਰ ਭਰ ਭੇਜਣੇ ਆ ਇੱਥੋਂ। ਉਹ ਸਾਡਾ ਮਨ ਬਣ ਗਿਆ 26 ਤਰੀਕ ਨੂੰ ਭੇਜਣੇ ਆ। ਦੂਜੀ ਬੇਨਤੀ, ਇੱਕ ਸਾਡਾ ਹੋਰ ਫੁਰਨਾ ਬਣਿਆ, Barsi ਤੇ ਤੁਸੀਂ ਸੁਣ ਵੀ ਲਿਆ ਹੋਵੇਗਾ। ਉੱਥੋਂ ਨਗਰ Kirtan ਸਾਡੇ ਧਾਮੀ ਸਾਹਿਬ ਸ਼੍ਰੋਮਣੀ ਕਮੇਟੀ ਦੇ ਅਕਾਲ ਤਖਤ ਸਾਹਿਬ ਤੋਂ ਆਏ ਸੀ, ਪੰਜ ਸੱਤ ਸਿੰਘ ਹੋਰ ਸੀ। ਉਹ ਸਾਨੂੰ ਬੇਨਤੀ ਕਰਕੇ ਗਏ ਸੀ ਵੀ ਬਾਬਾ ਜੀ ਨੌਵੇਂ ਪਾਤਸ਼ਾਹ ਜਿਨ੍ਹਾਂ ਨੇ ਆਪਣਾ ਸੀਸ ਹਿੰਦਵੈਣ ਰੱਖਣ ਵਾਸਤੇ ਦਿੱਲੀ ਵਿੱਚ ਦੇ ਦਿੱਤਾ, ਬਈ ਉਹਨਾਂ ਦਾ 350 ਸਾਲਾ ਸ਼ਤਾਬਦੀ ਆ ਰਹੀ ਹੈ, ਆਪਾਂ ਉਹਦੇ ਵਿੱਚ ਨਗਰ Kirtan ਦੇ ਵਿੱਚ ਆਪਾਂ ਚੱਲਣਾ ਹੈ। ਉਹ ਅਸੀਂ ਫਿਰ ਤਿੰਨੇ ਸਾਡੇ ਨਾਨਕਸਰ ਵਾਲੇ ਦੂਸਰੇ ਮਹਾਂਪੁਰਸ਼ ਵੀ ਭਾਈ ਗੁਰਜੀਤ ਸਿੰਘ, ਭਾਈ ਲੱਖਾ ਸਿੰਘ, ਸੱਚਖੰਡ ਵਿੱਚ ਵਿਚਾਰ ਹੋਈ। ਮੈਨੂੰ ਕਹਿੰਦੇ ਤੁਸੀਂ ਮੂਹਰੇ ਲੱਗੋ। ਮੈਂ ਕਿਹਾ ਮੂਹਰੇ ਅੱਗੇ ਦਾ ਮਤਲਬ ਕੋਈ ਨਹੀਂ, ਦੋ ਦੋ ਬੰਦੇ ਇਕੱਠੇ ਕਰਾਂਗੇ ਤੇ ਆਪਾਂ ਐਲਾਨ ਕਰ ਦਈਏ। ਤੇ ਉਹ ਅਸੀਂ ਐਲਾਨ ਕਰ ਦਿੱਤਾ 18 ਅਕਤੂਬਰ ਨੂੰ 9 ਵਜੇ ਨਾਨਕਸਰ ਤੋਂ ਨਗਰ Kirtan ਚੱਲੇਗਾ। ਉਹ ਸਭ ਸੰਗਤਾਂ ਨੇ ਤਿਆਰ ਬਰ ਤਿਆਰ ਹੋ ਕੇ ਨਾਲ ਚੱਲਣਾ ਹੈ। ਜਿਨ੍ਹਾਂ ਨੂੰ ਪਰਮਾਤਮਾ ਨੇ ਗੱਡੀਆਂ ਮੋਟਰਾਂ ਦਿੱਤੀਆਂ, ਉਹ ਆਪਣੀਆਂ ਲੈ ਕੇ ਜਾਣ। ਜਿਨ੍ਹਾਂ ਕੋਲੇ ਨਹੀਂ, ਕੋਈ ਇਕੱਠੇ ਹੋ ਕੇ ਗੱਡੀ ਦੀ ਤਿਆਰੀ ਕਰ ਲਓ। ਇਸ ਤਰੀਕੇ ਨਾਲ ਆਪਾਂ ਚੱਲਣਾ। ਆਪਾਂ ਗੁਰੂ ਸਾਹਿਬ ਦੀ ਸਰਧਾ ਕਰਕੇ ਆਪਾਂ ਅਸੀਂ ਉਸ ਜਿਹੜੇ ਮਹਾਂਪੁਰਸ਼ ਆ ਰੱਬ, ਨੌਵੇਂ ਗੁਰੂ ਨਾਨਕ, ਅਸੀਂ ਉਹਨਾਂ ਦੀ ਯਾਦ ਵਿੱਚ ਚੱਲਣਾ ਹੈ। ਇੱਥੇ ਕੋਈ ਲੀਡਰਾਂ ਵਾਲਾ ਪ੍ਰੋਗਰਾਮ ਨਹੀਂ ਹੈ ਬਈ ਭਾਈ ਸਾਨੂੰ ਦਿਹਾੜੀ ਦਿਓ ਤੇ ਸਾਡੀਆਂ ਗੱਡੀਆਂ 'ਚ ਤੇਲ ਪਾਓ, ਉਹ ਕੰਮ ਨਹੀਂ ਹੈ। ਅਸੀਂ ਆਪਣੀ ਸਰਧਾ ਭਾਵਨਾ ਨਾਲ ਸਾਰਿਆਂ ਨੇ ਚੱਲਣਾ। ਇੱਕ ਸਾਡੀ ਇਹ ਬੇਨਤੀ ਹੈ। ਹੁਣ ਕੱਲ੍ਹ ਨੂੰ ਸਾਡੀ ਮੀਟਿੰਗ ਵੀ ਹੈ ਤੇ ਪਰ ਆਹ ਜਿਹੜਾ ਖੁਸ਼ੀ ਦਾ ਦਿਨ, ਦੇਖੋ ਬਾਬਾ ਸ੍ਰੀ ਚੰਦ ਜੀ ਮਹਾਰਾਜ ਦਾ ਇੱਕ ਬਚਨ ਸੁਣਾਉਣ ਲੱਗੇ ਆ ਤੁਹਾਨੂੰ। ਪੰਜਵੇਂ ਪਾਤਸ਼ਾਹ ਨੇ ਸੁਖਮਨੀ ਸਾਹਿਬ ਦਾ ਪਾਠ ਆਰੰਭਤਾ ਕੀਤੀ, 16 ਅਸ਼ਟਪਦੀਆਂ ਉਹਨਾਂ ਨੇ ਸੰਪੂਰਨ ਕਰ ਦਿੱਤੀਆਂ। ਬਾਬਾ ਸ੍ਰੀ ਚੰਦ ਜੀ ਗਏ ਉੱਥੇ ਤਖਤ ਤੇ, ਬਈ ਉਹਨਾਂ ਦੇ ਦਰਸ਼ਨ ਕੀਤੇ, ਤਾਂ ਫਿਰ ਗੁਰੂ ਪੰਜਵੇਂ ਪਾਤਸ਼ਾਹ ਨੇ ਸੁਖਮਨੀ ਸਾਹਿਬ ਦਾ ਪਾਠ ਸੁਣਾਇਆ। ਬਾਬਾ ਸ੍ਰੀ ਚੰਦ ਜੀ ਕਹਿੰਦੇ ਇਹ ਜਿਹੜਾ ਜੀਵ ਹੈ ਇਹਨੂੰ 24,000 ਸਵਾਸ ਆਉਂਦਾ 24 ਘੰਟਿਆਂ ਦੇ ਵਿੱਚ, ਤੇ ਤੁਸੀਂ 24 ਅਸ਼ਟਪਦੀਆਂ ਪੂਰੀਆਂ ਕਰੋ। ਉਹ ਕਹਿੰਦੇ ਜੀ ਸੱਤ ਵਚਨ, ਪੰਜਵੇਂ ਪਾਤਸ਼ਾਹ ਦਾ ਵਚਨ ਹੈ ਇਹ, ਬਾਬਾ ਸ੍ਰੀ ਚੰਦ ਜੀ ਨੇ ਵਚਨ ਕਿਹਾ। ਉਹ ਪੰਜਵੇਂ ਪਾਤਸ਼ਾਹ ਕਹਿਣ ਲੱਗੇ ਜੀ ਸੱਤ ਵਚਨ, ਪਰ ਤੁਸੀਂ ਬਾਬਾ ਜੀ ਮੂਹਰੇ ਸ਼ੁਰੂ ਕਰ ਦਿਓ। ਉਹਨਾਂ ਨੇ ਕੀ ਕਿਹਾ? ਗੁਰ ਪ੍ਰਸਾਦ ਤਾਂ ਆਪਾਂ ਕਹਿੰਦੇ ਹੀ ਆ, ਜਪ ਆਦ ਸੱਚ, ਜੁਗਾਦ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ, ਸਤਿਨਾਮ ਵਾਹਿਗੁਰੂ, ਇਹ ਮੂਹਰੇ ਲਾਤਾ। ਇਸ ਤਰ੍ਹਾਂ ਉਹ 16ਵੀਂ ਅਸ਼ਟਪਦੀ ਤੇ ਉਵੇਂ ਲਿਖਿਆ ਹੋਇਆ ਤੇ 24 ਅਸ਼ਟਪਦੀਆਂ ਪੂਰਨ ਹੋ ਗਈਆਂ। ਸਾਡੇ ਤੇ ਗੁਰੂ ਸਾਹਿਬ ਨੇ ਇਹੋ ਜਿਹੀਆਂ ਮਿਹਰਾਂ ਕੀਤੀਆਂ, ਚੜ੍ਹਦੀ ਕਲਾ ਬਖਸ਼ੀ ਹੈ। ਸਾਡੇ ਤਾਂ ਮਨ 'ਚ ਇੱਕ ਚਾਅ ਹੈ, ਇਸ ਪਿੰਡ 'ਚ ਜੰਮੇ ਪਲੇ, ਨਿੱਕੇ ਨਿੱਕੇ ਖੇਡਦੇ ਰਹੇ, ਇਸ ਪਿੰਡ ਦੀਆਂ ਬੀਹਾਂ ਗਲੀਆਂ ਸਾਨੂੰ ਇਹ ਬਹੁਤ ਚੰਗੀਆਂ ਲੱਗਦੀਆਂ। ਸਾਡੇ ਮਨ 'ਚ ਇੱਕ ਚਾਅ, ਕੋਈ ਸਿਆਸਤ ਨਹੀਂ, ਅਸੀਂ ਕੋਈ ਲੀਡਰ ਨਹੀਂ ਬਣਨਾ, ਅਸੀਂ ਤਾਂ ਇੱਕ ਬਾਬਾ ਜੀ ਦੇ ਬਣੇ ਹੋਏ ਆ। ਸਾਨੂੰ ਐ ਵੀ ਅਸੀਂ ਇੱਥੇ ਕੋਈ ਇਹੋ ਜਿਹਾ ਦਿਨ ਮਨਾਉਣ ਲੱਗੀਏ ਜਿਹਦੇ ਨਾਲ ਸਾਡੀਆਂ ਸਰਕਾਰਾਂ ਆਇਆ ਕਰਨ, ਸਾਡੇ ਲੀਡਰ ਆਇਆ ਕਰਨ ਤੇ ਇੱਥੋਂ ਦੇ ਚੰਗੇ ਚੰਗੇ ਇਸ ਪਿੰਡ ਦੇ ਕੰਮ ਕਰਕੇ ਜਾਇਆ ਕਰਨ, ਇਸ ਪਿੰਡ ਦਾ ਨਾਂ ਸਾਰੀ ਦੁਨੀਆ ਵਿੱਚ ਚੱਲੇ। ਇਹ ਸਾਡੇ ਮਨ ਦਾ ਫੁਰਨਾ ਹੈ। ਇਸ ਤਰ੍ਹਾਂ ਜਿਵੇਂ ਸਾਡੇ ਭਾਈ ਹੈਪੀ ਜੀ ਮਾਣੂਕੇ ਨਗਰ ਤੋਂ ਸਰਪੰਚ ਸਾਹਿਬ ਆਏ ਆ, ਹੋਰ ਚਮਕੌਰ ਸੋਹਣੀ ਸੰਗਤ ਬਹੁਤ ਬੈਠੀ ਹੈ। ਕਿਉਂ ਉਹ ਧੰਨ ਧੰਨ ਬਾਬਾ ਨਰਾਇਣ ਸਿੰਘ ਜੀ ਮਹਾਰਾਜ ਦਾ ਨਗਰ ਵਾ, ਜਿੱਥੇ ਗੁਰੂ ਕਲਗੀਧਰ ਪਾਤਸ਼ਾਹ ਨੇ ਆਪਣੇ ਸੋਹਣੇ ਚਰਨ ਮੁਬਾਰਕ ਪਾਏ ਆ। ਉੱਥੇ ਦੀਆਂ ਸਾਖੀਆਂ ਵੀ ਬਹੁਤ ਹੈ ਤੇ ਇਹ ਉਸ ਨਗਰ ਦੇ ਸਰਪੰਚ ਹੈ। ਦੂਜੇ ਨੰਬਰ ਤੇ ਉਹ ਪਿੰਡ ਹੈ ਮਾਣੂਕੇ ਸਾਰਿਆਂ ਨਾਲੋਂ। ਤੇ ਸਾਡੇ ਮਨ 'ਚ ਇਹ ਵੀ ਚਾਅ ਰਹਿੰਦਾ ਇਸ ਪਿੰਡ 'ਚ ਵੀ ਵੱਧ ਤੋਂ ਵੱਧ ਕੰਮ ਹੋਣ। ਝੋਰੜਾ ਨਗਰ ਵਿੱਚ ਬਾਬਾ ਨਰੈਣ ਸਿੰਘ ਜੀ ਮਹਾਰਾਜ ਨੇ 13 ਮੰਜ਼ਿਲਾ ਸਥਾਨ ਬਣਾਇਆ, ਉਹਨਾਂ ਦਾ ਫੁਰਨਾ ਸੀ ਇਸ ਨਗਰ ਵਿੱਚ ਵੀ ਕੰਮ ਹੋਣ। ਪਰ ਜਿਹੜੇ ਨਗਰ ਵਿੱਚ ਪਾਟਕ ਪਵੇ, ਜਿਹੜੇ ਨਗਰ ਵਿੱਚ ਆਪਸ ਵਿੱਚ ਹੀ ਲੋਕ ਆਏਂ ਰਹਿਣ, ਉਹ ਕੋਈ ਚੰਗੇ ਲੋਕਾਂ ਤੋਂ ਚੰਗੇ ਕੰਮ ਨਹੀਂ ਲੈ ਸਕਦੇ। ਜਿਹੜੇ ਆਪਸ ਵਿੱਚ ਹੀ ਪਿਆਰ ਰੱਖਣ, ਉਹ ਕੰਮ ਲੈ ਸਕਦੇ ਆ। ਸਾਡੀਆਂ ਪਾਰਟੀਆਂ ਉਦੋਂ ਹੁੰਦੀਆਂ ਜਦੋਂ ਅਸੀਂ ਖੜਨਾ। ਜੀ ਨੇ ਇੱਕ ਬਚਨ ਕੀਤਾ, ਆਪਣਾ ਹੁਕਮਨਾਮਾ ਸਾਹਿਬ ਆਇਆ ਸੀ, ਨਾਨਕ ਲੇਖਾ ਸਾਂਝਾ, ਧਰਮ ਰਾਏ ਕਾਗਦ ਫਾੜੇ, ਤੇ ਇਹ ਹੁਕਮਨਾਮਾ ਸੀ। ਉੱਥੇ ਬਾਬਾ ਜੀ ਨੇ ਕਿਹਾ, ਲਓ ਬਈ ਪਿੰਡ ਵਾਲੇ, ਚੰਨਣਵਾਲ ਵਾਲਿਓ, ਅੱਜ ਤੁਹਾਡਾ ਜਿਹੜਾ ਤੁਹਾਨੂੰ ਛੇਵੇਂ ਪਾਤਸ਼ਾਹ ਦਾ ਸਰਾਪ ਸੀ, ਉਹ ਗੁਰੂ ਸਾਹਿਬ ਨੇ ਅੱਜ ਕਿਰਪਾ ਕਰਤੀ, ਵਾਪਸ ਲੈ ਲਿਆ। ਇਹ ਬਚਨ ਕਿੱਡਾ ਵੱਡਾ ਬਚਨ ਹੈ। ਗੁਰੂ ਸਾਹਿਬ ਦਾ ਬਚਨ ਕੀ ਸੀ? ਪਿੰਡ ਵਾਲਿਆਂ ਨੇ ਵਾਲ ਡਾਲੇ ਸੀ, ਗੁਰੂ ਸਾਹਿਬ ਸੀਨੀਵਾਲ ਗਏ, ਸੀਨੀਵਾਲ ਵਾਲਿਆਂ ਨੇ ਸੇਵਾ ਕੀਤੀ। ਗੁਰੂ ਸਾਹਿਬ ਨੇ ਬਚਨ ਕੀਤਾ, ਦੇਖਣ ਨੂੰ ਝਾੜ ਚੰਨਣਵਾਲ ਹੋਵੇਗਾ, ਨਿਕਲਿਆ ਕਰੇਗਾ ਸੀਨੀ ਵਾਲੇ, ਸਰਾਪ ਸੀ। ਹੁਣ ਜਿਹੋ ਜਿਹਾ ਕੋਈ ਕੱਢਦਾ, ਉਹੋ ਜਿਹਾ ਹੀ ਵੱਢਦਾ ਹੈ। ਇਸ ਲਈ ਤੁਸੀਂ ਬਹੁਤ ਵੱਡੇ ਭਾਗਾਂ ਵਾਲੇ ਹੋ। ਇਹ ਜਿਹੜਾ ਤੁਹਾਡਾ ਗੁਰਦੁਆਰਾ, ਇਹ ਵੀ ਜਗ੍ਹਾ ਸਾਰੇ ਅਸੀਂ ਹੁਣ ਸਮਾਪਤੀ ਕਰਾਂਗੇ। ਇੰਨਾ ਸਾਡੇ ਸਤਿਕਾਰਯੋਗ ਜਿੰਨੇ ਮਹਾਂਪੁਰਸ਼ ਆਏ ਆ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜਿੰਨੇ ਢਾਡੀ ਸਿੰਘ ਆਏ ਆ, ਕਵੀਸ਼ਰ ਆਏ ਆ, ਤੁਸੀਂ ਸੰਗਤਾਂ ਆਏ ਹੋ, ਦਾਸ ਤਾਂ ਸਾਰਿਆਂ ਦਾ ਧੰਨਵਾਦ ਹੀ ਕਰ ਸਕਦਾ। ਅਸੀਂ ਹੁਣ ਫਤਿਹ ਬੁਲਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।